ਨਮਸਕਾਰ ਜੀ, welcome Samana Today news. ਵਪਾਰੀ ਵਰਗ ਆਇਆ ਧਰਨਾ ਪ੍ਰਦਰਸ਼ਨ ਕਰਨ ਵਾਲੇ ਕਿਸਾਨ ਖਿਲਾਫ ਰੋਸ 'ਚ ਬਾਜ਼ਾਰ ਕੀਤੇ ਬੰਦ। ਸਮਾਣਾ 'ਚ ਇੱਕ ਬੀਜਾਂ ਦੀ ਦੁਕਾਨ ਤੇ ਮਟਰਾਂ ਦੇ ਘਟੀਆ ਬੀਜ ਦੇਣ ਦਾ ਦੋਸ਼ ਲਗਾਇਆ ਹੋਇਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਦਰਜਨਾਂ ਕਿਸਾਨਾਂ ਨੇ ਬੀਜ ਵਿਕਰੇਤਾ ਦੀ ਦੁਕਾਨ ਅੱਗੇ ਧਰਨਾ ਲਗਾ ਕੇ ਨਾਅਰੇਬਾਜ਼ੀ ਕਰਦਿਆਂ ਇਨਸਾਫ ਦੀ ਮੰਗ ਕੀਤੀ। ਸੂਚਨਾ ਮਿਲਣ ਤੇ ਉਸ ਬਾਜ਼ਾਰ ਦੇ ਸਮੂਹ ਦੁਕਾਨਦਾਰਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਬੀਜ ਵਿਕਰੇਤਾ ਦੇ ਸਮਰਥਨ ਵਿੱਚ ਆ ਖੜ੍ਹੇ ਹੋਏ। ਇਸ ਸਬੰਧੀ ਬੀਜ ਵਿਕਰੇਤਾ ਸ਼ਾਲੂ ਨੇ ਦੱਸਿਆ ਕਿ ਕਿਸਾਨ ਮੇਰੇ ਤੋਂ ਚਾਰ ਏਕੜ ਲਈ ਨੱਬੇ ਕਿਲੋ ਮਟਰਾਂ ਦੇ ਬੀਜ ਲੈ ਕੇ ਗਿਆ ਸੀ, ਜੋ ਕਿ ਚਾਰ ਏਕੜ ਜ਼ਮੀਨ ਲਈ ਘੱਟ ਹੈ। ਇਸ ਕਰਕੇ ਮਟਰਾਂ ਦਾ ਝਾੜ ਘੱਟ ਨਿਕਲਿਆ ਹੋ ਸਕਦਾ ਹੈ। ਜਦੋਂ ਕਿਸਾਨ ਦੀ ਦੁਕਾਨਦਾਰ ਨਾਲ ਬਹਿਸਬਾਜ਼ੀ ਹੋ ਰਹੀ ਸੀ ਤਾਂ ਬਾਜ਼ਾਰ ਦੇ ਸਮੂਹ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਉਕਤ ਬੀਜ ਵਿਕਰੇਤਾ ਦੁਕਾਨਦਾਰ ਦੇ ਸਮਰਥਨ ਵਿੱਚ ਆ ਗਏ, ਜਿਨ੍ਹਾਂ ਪ੍ਰਦਰਸ਼ਨਾਂ ਖਿਲਾਫ ਨਾਅਰੇਬਾਜ਼ੀ ਕਰਦਿਆਂ ਬਾਜ਼ਾਰ ਦੇ ਰੋਸ ਮਾਰਚਾ ਵੀ ਕੱਢਿਆ ਗਿਆ। ਸਮੂਹ ਦੁਕਾਨਦਾਰਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਮੁੜ ਤੋਂ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਸਮੂਹ ਦੁਕਾਨਦਾਰ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਐਸਡੀਐਮ ਨੂੰ ਸੌਂਪ ਦੇਣਗੇ। ਇਸ ਸਬੰਧੀ ਜਦੋਂ ਐਸਡੀਐਮ ਤਰਸੇਮ ਚੰਦ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਖੇਤੀਬਾੜੀ ਅਫਸਰ ਦੀ ਉਹਨਾਂ ਡਿਊਟੀ ਲਗਾ ਕੇ ਇਸ ਦੀ ਜਾਂਚ ਕਰਾ ਕੇ ਦੋਵਾਂ ਧਿਰਾਂ ਨੂੰ ਇਨਸਾਫ ਦੇਣ ਲਈ ਕਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਮਾਣਾ ਵਪਾਰੀ ਯੂਨੀਅਨ ਜਿੰਦਾਬਾਦ। ਸਮਾਣਾ ਵਪਾਰੀ।
ਇਹਨੇ ਡੁਪਲੀਕੇਟ ਬੀ ਵਿੱਚ ਖੱਚ ਜਾ ਕਿੱਥੇ ਆਓ, ਮੇਰੇ ਕੋਲ ਸ਼ਕਤੀ ਵਰਤ ਕਰਨ ਦੀ ਰਿਕਾਰਡਿੰਗ ਹੈ।
ਤੂੰ ਕਿਵੇਂ ਕੰਪਲੇਂਟ ਕਰਾਓ, ਕੰਪਲੇਂਟ ਕਰਾਓ। ਥਾਣਾ ਹੈਗਾ ਸਾਡੇ ਕੋਲ, ਥਾਣਾ ਹੈਗਾ ਆਪਣੇ ਪਾਸ। ਕਾਨੂੰਨ ਅਨੁਸਾਰ ਚੱਲੋ, ਕਾਨੂੰਨ ਅਨੁਸਾਰ ਚੱਲੋ, ਕਾਨੂੰਨ ਅਨੁਸਾਰ ਚੱਲੋ, ਕਾਨੂੰਨ ਅਨੁਸਾਰ ਚੱਲੋ।
ਕਾਨੂੰਨ ਨਾਲ ਚੱਲਣਾ ਹੋਵੇ ਚੱਲੋ। ਸਾਡੇ ਕੋਲ ਬਿਲਕੁਲ ਵੀ ਲੈਣਾ ਹੋ।
ਬਹੁਤ ਬੜਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ।
ਤਨੀਰਾਮ ਬਾਜ਼ਾਰ ਜਿੰਦਾਬਾਦ, ਤਨੀਰਾਮ ਬਾਜ਼ਾਰ
ਜਿੰਦਾਬਾਦ। ਇੱਕ ਪ੍ਰਵੀਨ ਜੀ ਗੱਲ ਹੋਰ ਹੈ, ਜੇ ਸਤਾਈ ਤਰੀਕ ਨੂੰ ਮੁੜ ਕੇ ਮੇਰੀ ਦੁਕਾਨ ਅੱਗੇ ਧਰਨਾ ਲਾਉਂਦੇ ਨੇ ਇਹ,
ਸਾਰੇ ਬੰਦ ਰੱਖਾਂਗੇ।
ਸਾਰਾ ਸਮਾਨ ਬੰਦ ਹੋ ਜੂਗਾ, ਸਾਰਾ ਸਮਾਨ ਬੰਦ ਕਰਕੇ ਇੱਕ ਸਾਡਾ ਸਾਥ ਦਿੱਤਾ ਜਾਵੇ। ਜੋ ਇਹ ਗੁੰਡਾਗਰਦੀ ਦੇ ਉਤਰੇ ਨੇ, ਆਮ ਸਾਰੀ ਐਂ ਕਰਦੇ ਨੇ ਜਿਵੇਂ ਅਸੀਂ ਇਹਨਾਂ ਦਾ ਕੋਈ ਕਤਲ ਕਰਤਾ ਹੁੰਦਾ ਹੈ। ਦੋਸਤੋ, ਅਸੀਂ ਕੀ ਕਰੀਏ? ਇਕੱਲਾ ਇਹਨਾਂ ਨੂੰ ਮਟਰ ਨਹੀਂ ਦਿੱਤਾ ਅਸੀਂ ਨੇ, ਹੋਰ ਜ਼ਿਮੀਂਦਾਰਾਂ ਨੂੰ ਵੀ ਮਟਰ ਦਿੱਤਾ ਹੈ। ਕਿਸੇ ਦੀ ਕੋਈ ਕੰਪਲੇਂਟ ਨਹੀਂ। ਇਹਨਾਂ ਨੂੰ ਮੈਂ ਕਿਹਾ, ਪ੍ਰਧਾਨ ਜੀ, ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਉਹਦੀ ਵੀ ਗੱਲ ਸੁਣੋ ਜ਼ਿਮੀਂਦਾਰ ਦੀ, ਮੇਰੀ ਵੀ ਸੁਣੋ। ਨਾ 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 ਨਾ, ਤੇਰੀ ਦੁਕਾਨ ਬੰਦ ਕਰ ਦਾਂਗੇ, ਤੇਰੇ ਨਾਲ ਇਹ ਕਰ ਦਾਂਗੇ, ਤੇਰੇ ਨਾਲ ਉਹ ਕਰ ਦਾਂਗੇ।
ਨਜਾਇਜ਼ ਧੱਕਾ ਹੁੰਦਾ ਹੈ ਸਾਡੇ ਨਾਲ। ਕੋਈ ਸਾਡੀ ਸਾਥ ਦਿੱਤਾ ਤੁਹਾਨੇ, ਬਹੁਤ ਬਹੁਤ ਧੰਨਵਾਦ।
ਤੇਰੇ ਘਰ ਜਾ ਕੇ ਧਰਨਾ ਲਾਵਾਂਗੇ।
ਹਾਂ,
ਘਰ ਜਾਣ ਦਾ ਕੀ ਮਤਲਬ?
ਜਿਵੇਂ ਤੁਹਾਡਾ ਸਾਰਿਆਂ ਨੇ ਸਾਥ ਦਿੱਤਾ, ਅਸੀਂ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਵਪਾਰ ਨੂੰ ਬਚਾਉਣਾ।
ਕਹਿੰਦਾ ਤੇਰਾ ਮਟਰ ਦਿਨ ਵੱਧ ਲੈ ਗਿਆ। ਉਹਦੇ ਜ਼ਿਮੀਂਦਾਰ ਬੈਠੇ ਸੀ ਦੋ, ਮੈਂ ਉਹਨਾਂ ਨੂੰ ਵੀ ਪੁੱਛਿਆ, ਉਂਝ ਮੈंने ਪਹਿਲਾਂ ਹੀ ਪਤਾ ਕਰ ਲਿਆ। ਉਹ ਕਹਿੰਦੇ ਮੌਸਮ ਕਰਕੇ ਜਿਹੜਾ ਹੋ ਰਿਹਾ ਹੈ, ਸਪਰੇਅ ਵੱਧ ਕਰਤੀ, ਰੇਹ ਵੱਧ ਪਾਤੀ, ਉੱਫਰ ਜਾਂਦਾ ਹੈ, ਉਹਦੇ ਕਰਕੇ ਸਪਰੇਅ ਰੇਹ ਪਾ ਦਿੰਦੇ ਨੇ, ਉਹ ਵੱਧ ਜਾਂਦਾ, ਉਹ ਟਾਈਮ ਵੱਧ ਲੈ ਲੈਂਦਾ। ਆ ਕੇ ਮੇਰੀ ਦੁਕਾਨ ਤੇ ਸਵੇਰੇ ਤੇਰੇ ਜਿੰਦਾ ਲਾ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਦੁਕਾਨ ਤੇ ਇਹਨਾਂ ਨੇ। ਗੁੰਡਾਗਰਦੀ ਕਰ ਰਹੇ ਨੇ, ਗੁੰਡਾਗਰਦੀ ਨਹੀਂ ਕਰ ਰਹੇ ਇਹ ਬੰਦੇ। ਦੁਖੀ ਕੀਤਾ ਇਹਨਾਂ ਨੇ ਮੈਨੂੰ ਦੋ ਸਾਲ ਤੋਂ।
ਕਿੰਨੀ ਦੇਰ ਤੋਂ, ਕਿੰਨੀ ਕੁ ਦੇਰ ਵਜੇ ਲਾਇਆ ਧਰਨਾ ਇਹਨਾਂ ਨੇ?
ਇਹ ਸਾਢੇ ਬਾਰਾਂ ਵਜੇ ਆਈ ਇਹਨਾਂ ਨੇ।
ਅੱਛਾ, ਆਮ ਤੌਰ ਤੇ
ਹਾਂ ਸਾਰੀ ਬਾਪ ਮੈਂ ਕਿਹਾ ਸਰਾ ਦੀ ਚਾਹ ਪੀ ਲਓ, ਚਾਹ ਨਹੀਂ ਅਸੀਂ ਪੀਣੀ, ਸਾਡਾ ਮਸਲਾ ਹੱਲ ਕਰ। ਮੈਂ ਮਸਲਾ ਨੂੰ ਮੈਂ ਕੀ ਕੀਤਾ ਸਰ, ਮੈਂ ਮਟਰ ਤੁਹਾਡੇ ਵਾਸਤੇ ਨਹੀਂ ਲਿਆਂਦਾ, ਕੱਲਾ ਤੁਹਾਨੂੰ ਮਟਰ ਨਹੀਂ ਦਿੱਤਾ, ਮੈਂ ਜ਼ਿਮੀਂਦਾਰ ਬੁਲਾ ਲੈਣਾ। ਬਾਈ ਨੇ ਮੇਰੇ ਕੋਲ ਜ਼ਿਮੀਂਦਾਰਾਂ ਦੇ ਨੰਬਰ ਨੇ ਜਿਨ੍ਹਾਂ ਨੇ ਇਹੀ ਕੰਪਨੀ ਦਾ ਬੀਜ ਵੇਚਿਆ। ਨਾ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਪੈਸੇ ਦੇ। ਮੈਂ ਇਹਨਾਂ ਨੂੰ ਪੈਸੇ ਕਿੱਥੋਂ ਦਵਾਂ, ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ ਪੈਸੇ? ਉਹ ਡਾਕਾ ਮਾਰਾਂ ਮੈਂ?
ਕਿੱਥੇ ਦੇ ਨੇ ਜ਼ਿਮੀਂਦਾਰ ਇਹ?
ਇਹ ਰੇਤਗੜ੍ਹ ਰਹੀ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ,
ਸੰਗਰੂਰ ਜ਼ਿਲ੍ਹੇ ਚ ਹੈ ਜੀ, ਭਵਾਨੀਗੜ੍ਹ ਲਵੇ ਪਿੰਡ ਹੈ।
ਜਦੋਂ ਜੀ ਕਰਦਾ ਬੰਨ੍ਹ ਲਈ ਪੱਗ, ਜਦੋਂ ਜੀ ਕਰਦਾ ਬੰਨ੍ਹ ਲਈ ਪੱਗ, ਚੱਲ ਚੱਲ। ਕੋਈ ਭਾਈ ਦਾ ਰੋਲਾ ਤਾਂ ਚੱਲ, ਜੇ ਕੋਈ ਕਿਸੇ ਦਾ ਵਿਆਹ ਦਾ ਰੋਲਾ ਚੱਲ, ਜੇ ਕਿਸੇ ਦੀ ਕੋਈ ਸੰਪਤੀ ਦਾ ਰੋਲਾ ਚੱਲ।
ਡੇਢ ਕਿੱਲੇ ਦਾ ਇਹਨੇ ਬੀਜ ਬੀਜਿਆ। ਡੇਢ ਏਕੜ ਦਾ ਇਹਨੇ ਬੀਜ ਬੀਜਿਆ, ਲੈ ਕੇ ਗਿਆ, ਸਾਢੇ ਚਾਰ ਚਾਰ ਕਿੱਲਿਆਂ ਕੀ ਕੰਪਲੀਟ ਕਰ ਰਿਹਾ, ਜਿਹੜਾ ਕਿ ਦੋ ਸੌ ਚਾਲੀ ਕਿਲੋ ਬੀਜ ਚਾਹੀਦਾ ਹੈ। ਇਹ ਲੈ ਕੇ ਗਿਆ ਨੱਬੇ ਕਿਲੋ ਬੀਜ। ਜਿੰਨੀ ਫਸਲ ਪਾਊਗਾ ਉਨੀ ਮਤਲਬ ਬੀਜ ਪਾਊਗਾ, ਉਨੀ ਫਸਲ ਹੋਏਗੀ। ਦੋ ਸੌ ਚਾਲੀ ਕਿਲੋ ਦੀ ਜਗ੍ਹਾ ਤੇ ਨੱਬੇ ਕਿਲੋ ਬੀਜ ਦਾ ਮਤਲਬ ਲੈ ਕੇ ਗਿਆ ਹੈ। ਫਸਲ ਜਿੰਨਾ ਬੀਜ ਪਾਊਗਾ ਉਨੀ ਕੰਪਲੀਟ ਤਾਂ ਬੀਜ ਤਾਂ ਉਨੀ ਫਸਲ ਤਾਂ ਉਨੀ ਆਊਗੀ ਨਾ।
ਧੱਕਾ ਜੀ ਸਰੇਆਮ, ਇੱਕ ਬੰਦੇ ਨੂੰ ਦਵਾਈ ਦਿੰਦੇ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਸਾਰਾ ਸਰੇਆਮ ਧੱਕਾ ਹੈ, ਬਿਲਕੁਲ ਧੱਕਾ ਹੈ। ਡੇਢ ਕਿੱਲੇ ਵਿੱਚ ਜਾ ਕੇ ਚਾਰ ਕਿੱਲਿਆਂ ਚ ਪਾ ਦਿੱਤਾ।
ਜ਼ਰੂਰੀ ਕਿੱਲਰ ਦਿਖਾਇਆ, ਉਹ ਸਵੇਰ ਦੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਸਾਡੇ ਵਪਾਰੀਆਂ ਨੂੰ। ਅਸੀਂ ਪੰਜ ਮਿੰਟ ਵਾਸਤੇ ਆਏ ਹਾਂ ਇਕੱਠੇ ਹੋ ਕੇ। ਜੇ ਜੇ ਇਹ ਫਿਰ ਦੁਬਾਰਾ ਸਾਨੂੰ ਤੰਗ ਕਰਦੇ ਨੇ, ਸਾਰੇ ਸ਼ਹਿਰ ਦੀਆਂ ਦੁਕਾਨਾਂ ਬੰਦ ਕਰਾ ਕੇ ਚਾਬੀਆਂ ਐਸਡੀਐਮ ਦੇ ਮੂਹਰੇ ਮਾਰਾਂਗੇ, ਲੈ ਵੀ ਚੱਕ ਸਾਨੂੰ ਹੁਣ ਅ, ਬਖਸ਼ ਦੇ। ਇਹਨਾਂ ਲੋਕਾਂ ਨੇ ਸਾਨੂੰ ਇੰਨਾ ਕੁ ਤੰਗ ਕਰ ਰੱਖਿਆ, ਕੋਈ ਘਰ ਦੀ ਲੜਾਈ ਹੋ ਗਈ ਤਾਂ ਇਹ ਆ ਜਾਣਗੇ, ਭੈਣ ਭਰਾਵਾਂ ਦੀ ਲੜਾਈ ਹੋ ਗਈ ਤਾਂ ਆ ਜਾਣਗੇ, ਕੋਈ ਛੋਟੇ ਮੋਟੇ ਦੁਕਾਨਦਾਰ ਦਾ ਮਸਲਾ ਤਾਂ ਆ ਜਾਣਗੇ। ਆਪਣੇ ਕਿਸਾਨ ਜਿਹੜੇ ਅੰਦੋਲਨ ਨੇ ਉਹਨਾਂ 'ਚ ਜਾਣ, ਉਹਨਾਂ 'ਚ ਖੜਨ। ਅਸੀਂ ਪਹਿਲੇ ਵੀ ਵਪਾਰੀ ਕਿਸਾਨਾਂ ਦੇ ਨਾਲ ਖੜੇ ਸੀ, ਅੱਜ ਵੀ ਆ ਗਏ ਹਾਂ। ਲੇਕਿਨ ਜੇ ਕਿਸੇ ਨੂੰ ਦਬਾਵਾਂਗੇ, ਕੁਚਲਾਂਗੇ, ਅਗਲੇ ਨੂੰ ਥ੍ਰੈਟ ਕਰਾਂਗੇ, ਪੈਸੇ ਮੰਗਾਂਗੇ ਅਗਲੇ ਤੋਂ ਬਿਨਾਂ ਪੁੱਛੇ, ਦੇਖੋ ਉਹ ਗਲਤ ਹੈ। ਗਲਤ ਦਾ ਵਿਰੋਧ ਹਮੇਸ਼ਾ ਗਲਤ ਹੋਊਗਾ।
ਅੱਜ ਮੈਟਰ ਕੀ
ਮੈਟਰ ਇਹ ਸੀਗਾ, ਸਾਡੇ ਸ਼ਾਲੂ ਭਰਾ ਕੋਲੋਂ ਇਹ ਲੈ ਕੇ ਗਏ ਸੀ, ਬੀਜ ਲੈ ਕੇ ਗਏ ਸੀਗੇ। ਹੁਣ ਬਾਕੀ ਦੀ ਗੱਲ ਇਹਨਾਂ ਨੂੰ ਬਰੀਫਲੀ ਜ਼ਿਆਦਾ ਪਤਾ ਹੈ, ਇਹ ਦੱਸਣਗੇ। ਇੱਕ ਆ ਸਾਡੇ ਪ੍ਰਧਾਨ ਜੀ ਵੈਸੇ ਜ਼ਿਆਦਾ ਦੱਸਣਗੇ ਵੀ ਕਿੰਨੇ ਕਿੱਲੇ ਦੇ ਵਿੱਚ ਕਿੰਨੇ ਆਪਣਾ ਇਹ ਲੱਗਦੇ ਹੁੰਦੇ ਨੇ, ਆਪਣਾ ਬੀਜ ਲੱਗਦੇ ਹੁੰਦੇ ਨੇ। ਨਵੀਂ ਤਕਨੀਕ ਦੇ ਨਾਲ ਅਗਲੇ ਨੇ ਜਿਹੜਾ ਬੀਜ ਲਾਇਆ ਉਹਦੇ ਕਰਕੇ ਨੁਕਸਾਨ ਹੋ ਗਿਆ ਤੇ ਉਸ ਤੋਂ ਬਾਅਦ ਇਹ ਇੱਥੇ ਪੈਸੇ ਮੰਗਣ ਆ ਗਿਆ।
ਬਾਕੀ
ਕੀ ਮੈਟਰ ਸੀਗਾ ਜੀ ਅੱਜ ਦਾ ਜੀ?
ਵੀਰ ਜੀ, ਚਾਰ ਕਿੱਲਿਆਂ ਦਾ ਬੀਜ ਇਹ ਕਹਿੰਦੇ ਨੇ ਅਸੀਂ ਲੈ ਗਏ ਆ। ਸੱਠ ਕਿਲੋ ਪਰ ਕਿੱਲੇ 'ਚ ਬੀਜ ਪੈਂਦਾ ਹੈ। ਦੋ ਕੁਇੰਟਲ ਚਾਲੀ ਕਿਲੋ ਬਣ ਗਿਆ। ਇਹ ਬੀਜ ਲੈ ਗਏ ਨੇ ਨੱਬੇ ਕਿਲੋ ਸਿਰਫ। ਠੀਕ ਹੈ। ਬੀਜ ਜਿਹੜਾ ਸੱਠ ਕਿਲੋ ਇੱਕ ਏਕੜ ਇੱਕ ਏਕੜ 'ਚ ਪੈਣਾ, ਇਹਨਾਂ ਨੇ ਬਾਈ ਕਿਲੋ ਦੇ ਲਗਭਗ ਪਾਇਆ ਹੈ। ਹੁਣ ਬਾਈ ਕਿਲੋ ਦਾ ਝਾੜ ਤਾਂ ਬਾਈ ਕਿਲੋ ਹੀ ਦੇਵੇਗਾ। ਇਹ ਕਹਿੰਦੇ ਸੱਠ ਕਿਲੋ ਵਾਲੇ ਦੇ ਨਾਲ ਬਰਾਬਰੀ ਕਰਦੇ ਨੇ, ਉਹ ਹੋ ਨਹੀਂ ਸਕਦੀ। ਫੇਰ ਕਹਿੰਦੇ ਮੁਆਵਜ਼ਾ ਦਿਓ। ਵੀ ਤੁਸੀਂ ਤਾਂ- ਆਹ ਇਹਨਾਂ ਦੇ ਖੇਤ 'ਚ ਮਟਰ ਖੜਾ ਹੈ ਜੀ, ਟੁੱਟ ਰਿਹਾ ਜੇ ਵੀ। ਉਹ ਮਟਰ ਦੀਆਂ ਫਲੀਆਂ ਕੱਢ ਕੇ ਉਹਨੂੰ ਚੈੱਕ ਕਰਾ ਲਓ, ਸੱਟਾ ਹੈ ਕਿ ਨਹੀਂ ਹੈ। ਮੌਸਮ ਗਲਤ ਚੱਲ ਰਿਹਾ, ਬਾਰਿਸ਼ ਹੋਈ ਨਹੀਂ ਐਤਕੀ, ਉਹਦੇ ਕਰਕੇ ਮੌ- ਉਹਦੇ ਕਰਕੇ ਮਟਰ ਸਾਰੀਆਂ ਫਸਲਾਂ ਖਰਾਬ ਹੋ ਰਹੀਆਂ।
ਗਰਮੀ ਬਹੁਤ ਪੈ ਰਹੀ ਹੈ।
ਠੰਡ ਦੀ ਵੈਰਾਈਟੀ ਹੁੰਦੀ
ਇਹ ਸਰਦੀ ਦਾ ਮਟਰ ਹੁੰਦਾ ਜੀ ਇਹ।
ਜੇ ਕੁਆਂਟੀਟੀ ਸਹੀ ਪਾਈ ਜਾਂਦੀ, ਜੇ ਖੇਤ ਦੇ ਵਿੱਚ ਕੁਆਂਟੀਟੀ ਸਹੀ ਪਾਈ ਜਾਂਦੀ ਬੀਜ ਦੀ, ਤਾਂ ਫਿਰ ਝਾੜ ਵਧੀਆ ਨਿਕਲਣਾ ਸੀ।
ਗਰਮੀ ਕਰਕੇ ਮਟਰ ਖਰਾਬ ਹੋਏ। ਹਾਂਜੀ ਹਾਂਜੀ ਹਾਂ, ਘੱਟੋ ਘੱਟੋ
ਯਾਨੀ ਕਿ ਝਾੜ ਉਹਨਾਂ ਨੇ ਤਾਂ ਉਹ ਝਾੜ ਦੀ ਉਹ ਕਰ ਰਹੇ ਨੇ ਵੀ ਝਾੜ ਸਹੀ ਨਹੀਂ ਨਿਕਲਿਆ।
ਭਾਈ ਸਾਹਿਬ, ਇਸੇ ਨਾਲ ਦਾ ਮਟਰ ਘੱਟ- ਘੱਟੋ ਘੱਟ ਵੀ ਇਸੇ ਨਾਲ ਦਾ ਸੌ ਏਕੜ ਦਾ ਮਟਰ ਬਿਜਵਾਇਆ ਸ਼ਾਲੂ ਕੱਲੇ ਨੇ, ਔਰ ਅਸੀਂ ਪਤਾ ਨਹੀਂ ਕਿੰਨਾ ਕੁ ਬਿਜਵਾਤਾ।
ਡੇਢ ਏਕੜ ਦਾ ਬੀਜ ਜੀ ਚਾਰ ਕਿੱਲਿਆਂ 'ਚ ਪਾਇਆ।
ਕਿਸੇ ਦੀ ਕੰਪਲੇਂਟ ਹੀ ਨਹੀਂ ਹੈ ਕੋਈ।
ਕਿਸੇ ਕੰਪਲੀਟ ਨਹੀਂ ਆਈ ਹੈਗੀ।
ਪਹਿਲੀ ਕੰਪਲੀਟ ਹੈ।
ਹਾਂਜੀ ਹਾਂ, ਉਹ ਵੀ ਇਹਨਾਂ ਨੇ ਆਪਣੀ ਨਵੀਂ ਤਕਨੀਕ ਬਣਾਈ ਹੈ ਵੀ ਕਿਸੇ ਹੋਰ ਮਸ਼ੀਨ ਨਾਲ ਬੀਜ ਤੋਂ ਬੀਜ ਘੱਟ ਪੈਂਦਾ ਹੈ। ਕੋਈ ਘੱਟ ਬੀਜ ਪਾਵਾਂਗੇ ਤਾਂ ਘੱਟ ਹੀ ਨਿਕਲੇਗਾ ਫਿਰ।